ਇੱਕ ਪਾਸੇ ਕਿਸਾਨਾਂ ਦੇ ਉੱਤੇ ਪੁਲਿਸ ਦਾ ਤੇ ਸਰਕਾਰ ਦਾ ਐਕਸ਼ਨ ਦੇਖਣ ਨੂੰ ਮਿਲਿਆ ਤੇ ਦੂਜੇ ਪਾਸੇ ਕਿਸਾਨਾਂ ਨੂੰ ਸਰਕਾਰ ਦਾ ਸੱਦਾ ਆ ਚੁੱਕਿਆ। ਤਾਂ ਮੀਟਿੰਗ ਦੇ ਲਈ ਕਿਸਾਨਾਂ ਨੂੰ ਸੱਦਾ ਆ ਚੁੱਕਿਆ। ਹਲੇ ਦੋ ਦਿਨ ਪਹਿਲਾਂ ਹੀ ਦੋਵੇਂ ਮੋਰਚੇ ਖਾਲੀ ਕਰਵਾ ਦਿੱਤੇ ਨੇ। ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਜੋ ਕਿਸਾਨ ਬੈਠੇ ਸੀ, ਉਹਨਾਂ ਨੂੰ ਖਦੇੜ ਦਿੱਤਾ ਗਿਆ, ਉਹਨਾਂ ਦੇ ਟਰੈਲੀ ਟਰੈਕਟਰ ਜ਼ਬਤ ਕਰ ਲਏ ਗਏ ਨੇ। ਹਾਲਾਂਕਿ ਇਹ ਕਹਿ ਦਿੱਤਾ ਕਿ ਤੁਸੀਂ ਟਰੈਲੀ ਟਰੈਕਟਰ ਬੇਝਿਜਕ ਹੋ ਕੇ, ਬੇਡਰ ਹੋ ਕੇ ਲੈ ਕੇ ਜਾ ਸਕਦੇ ਹੋ, ਪਰ ਸਾਜੋ ਸਮਾਨ ਸਾਰਾ ਜਿਹੜਾ ਉੱਥੇ ਤਹਿਸ ਨਹਿਸ ਹੋ ਚੁੱਕਿਆ। ਤੇ ਹੁਣ ਕੇਂਦਰ ਦੇ ਵੱਲੋਂ ਕਿਸਾਨਾਂ ਨੂੰ ਤਾਂ ਸੱਦਾ ਜਿਹੜਾ ਨਹੀਂ ਆਇਆ। ਕੇਂਦਰ ਦੇ ਨਾਲ ਤਾਂ ਜਿਹੜੀ ਮੀਟਿੰਗ ਸੀ ਉਹ ਚਾਰ ਮਈ ਦੀ ਰੱਖੀ ਗਈ ਸੀ ਜੋ ਪਿਛਲੀ ਮੀਟਿੰਗ ਦੇ ਵਿੱਚ, ਪਰ ਪੰਜਾਬ ਸਰਕਾਰ ਦੇ ਵੱਲੋਂ ਸੰਯੁਕਤ ਕਿਸਾਨ ਮੋਰਚੇ ਨੂੰ ਸੱਦਾ ਆ ਚੁੱਕਿਆ। ਇੱਕ ਪਾਸੇ ਗੈਰ ਰਾਜਨੀਤਿਕ ਮੋਰਚਿਆਂ ਦੇ ਉੱਤੇ ਜੋ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ, ਪਰ ਦੂਜੇ ਪਾਸੇ ਬਲਬੀਰ ਸਿੰਘ ਰਾਜੇਵਾਲ ਜੋ ਨੇ, ਜੋਗਿੰਦਰ ਸਿੰਘ ਉਗਰਾਹਾਂ ਨੇ, ਲੱਖੋਵਾਲ ਨੇ, ਬੂਟਾ ਸ਼ਾਦੀਪੁਰ ਹੈ ਤੇ ਉਸ ਖੁੰਡੇ ਵਾਲਾ ਬਾਪੂ ਜੋ, ਤੇ ਇਹ ਜਿਹੜੇ ਕਿਸਾਨ ਨੇ, ਬੂਟਾ ਸਿੰਘ ਬੁਰਜਗਿੱਲ, ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਲੀਡਰ ਨੇ। ਇਹ ਸੰਯੁਕਤ ਕਿਸਾਨ ਮੋਰਚੇ ਨੂੰ ਜਿਹੜਾ ਆ ਸੱਦਾ ਆ ਚੁੱਕਿਆ ਮੀਟਿੰਗ ਦੇ ਲਈ। ਤੇ ਅੱਜ ਅਹਿਮ ਮੀਟਿੰਗ ਜਿਹੜੀ ਆ ਪੰਜਾਬ ਸਰਕਾਰ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਆ। ਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਛੱਬੀ ਮਾਰਚ ਵਾਲੇ ਦਿਨ ਵਿਰੋਧ ਮਾਰਚ ਕਰਨ ਦਾ ਐਲਾਨ ਵੀ ਕਰ ਦਿੱਤਾ। ਛੱਬੀ ਮਾਰਚ ਨੂੰ ਵਿਰੋਧ ਮਾਰਚ ਦਾ ਐਲਾਨ ਕੀਤਾ, ਪਰ ਦੂਜੇ ਪਾਸੇ ਗੈਰ ਰਾਜਨੀਤਿਕ ਮੋਰਚਾ ਜੋ ਮੋਰਚੇ ਖਾਲੀ ਕਰਵਾ ਦਿੱਤੇ ਸ਼ੰਭੂ ਬਾਰਡਰ ਦੇ ਉੱਤੋਂ, ਖਨੌਰੀ ਬਾਰਡਰ ਦੇ ਉੱਤੋਂ, ਜੋ ਮੋਰਚੇ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਚੱਲ ਰਹੇ ਸੀ, ਉਹਨਾਂ ਕਿਸਾਨਾਂ ਦੇ ਵੱਲੋਂ ਬਾਈ ਤਰੀਕ ਨੂੰ, ਬਾਈ ਮਾਰਚ ਯਾਨੀ ਕੱਲ ਨੂੰ ਪੰਜਾਬ ਬੰਦ ਦਾ ਵੀ ਐਲਾਨ ਕਰ ਦਿੱਤਾ। ਤਾਂ ਕਿੰਨਾ ਕੁ ਸਫਲ ਹੁੰਦਾ ਇਹ ਵੀ ਦੇਖਣ ਵਾਲੀ ਗੱਲ ਹੈ, ਕਿਉਂਕਿ ਬੀਤੇ ਕੱਲ ਜਦੋਂ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀ ਦਫ਼ਤਰ ਦੇ ਘਿਰਾਓ ਕਰਨ ਦੇ ਲਈ ਕਿਸਾਨ ਜਾ ਰਹੇ ਸੀ, ਤਾਂ ਉਸ ਵੇਲੇ ਵੀ ਪੁਲਿਸ ਨੇ ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ। ਪੁਲਿਸ ਦੇ ਨਾਲ ਜਿਹੜੀ ਤਕਰਾਰਬਾਜ਼ੀ ਹੋਈ ਆ, ਕਿਸਾਨਾਂ ਤੇ ਪੁਲਿਸ ਵਿਚਾਲੇ ਤਿੱਖੀ ਬਹਿਸਬਾਜ਼ੀ ਵੀ ਹੋਈ। ਫਿਰ ਪੁਲਿਸ ਜਿਹੜੀ ਆ ਕਿਸਾਨਾਂ ਨੂੰ ਚੱਕ ਚੱਕ ਕੇ ਗੱਡੀਆਂ 'ਚ, ਬੱਸਾਂ 'ਚ ਭਰ ਭਰ ਕੇ ਲੈ ਗਈ। ਪੀਆਰਟੀਸੀ ਦੀ ਬੱਸਾਂ ਸਪੈਸ਼ਲ ਮੰਗਾ ਕੇ ਰੱਖੀਆਂ ਸੀ, ਪਤਾ ਸੀ ਕਿ ਇਹ ਅਜਿਹਾ ਕੁਝ ਹੋਣ ਵਾਲਾ ਆ। ਤਾਂ ਜਦੋਂ ਮੋਰਚੇ ਨੂੰ ਖਾਲੀ ਕਰਵਾਇਆ, ਉਸ ਤੋਂ ਬਾਅਦ ਮਾਹੌਲ ਕੱਲ ਦਾ ਦਿਨ ਕਾਫੀ ਗਰਮ ਦੇਖਣ ਨੂੰ ਮਿਲਿਆ, ਪਰ ਹੁਣ ਜਿਹੜਾ ਹੌਲੀ-ਹੌਲੀ ਮਾਹੌਲ ਠੰਡਾ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਸ਼ੰਭੂ ਬਾਰਡਰ ਦੀ ਜੇਕਰ ਮੈਂ ਗੱਲ ਕਰਾਂ, ਸ਼ੰਭੂ ਬਾਰਡਰ ਦੇ ਉੱਤੇ ਆਵਾਜਾਈ ਸ਼ੁਰੂ ਹੋ ਚੁੱਕੀ ਹੈ। ਜੋ ਦਿੱਲੀ ਅੰਬਾਲੇ ਤੋਂ ਰਾਜਪੁਰਾ ਲੁਧਿਆਣਾ ਕੋਈ ਜਾ ਰਿਹਾ ਤਾਂ ਉਹ ਬਿਲਕੁਲ ਉਸੇ ਹਾਈਵੇ ਦੇ ਉੱਤੋਂ ਆ ਰਹੇ ਨੇ ਜੋ ਹਾਈਵੇ ਪਹਿਲਾਂ ਤੋਂ ਆਉਂਦੇ ਸੀ। ਜਿਸ ਹਾਈਵੇ ਤੇ ਜਿਸ ਹਾਈਵੇ ਦੇ ਉੱਤੇ ਹਰਿਆਣਾ ਦੇ ਪ੍ਰਸ਼ਾਸਨ ਨੇ ਕੰਧਾਂ ਕੀਤੀਆਂ ਹੋਈਆਂ ਸੀ, ਤਾਂ ਉਹ ਕੰਧਾਂ ਤੋੜ ਦਿੱਤੀਆਂ ਗਈਆਂ, ਕੰਧਾਂ ਹਟਾ ਦਿੱਤੀਆਂ ਗਈਆਂ। ਕੰਕਰੀਟ ਦੀਆਂ ਕੰਧਾਂ ਸੀ ਜੋ, ਰੋਕਾਂ ਟੋਕਾਂ ਹਟਾ ਕੇ ਜੋ ਉਹ ਹਾਈਵੇ ਆ ਚਲਾ ਦਿੱਤਾ ਗਿਆ। ਹਾਲਾਂਕਿ ਹਲੇ ਵਨ ਵੇ ਹਾਈਵੇ ਚੱਲਿਆ, ਦੂਜੇ ਪਾਸੇ ਵੀ ਜਿਹੜਾ ਸਾਫ਼ ਸਫਾਈ ਦਾ ਕੰਮ ਚੱਲ ਰਿਹਾ। ਤਾਂ ਦੋ ਮੋਰਚੇ ਜਿਹੜੇ ਚੱਲ ਰਹੇ ਸੀ ਉਹ ਮੋਰਚੇ ਖਤਮ ਕਰ ਦਿੱਤੇ, ਪਰ ਹੁਣ ਮੀਟਿੰਗ ਜਿਹੜੀ ਆ ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਦੇ ਨਾਲ, ਮਾਫ ਕਰਨਾ, ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਸੱਦਾ ਦੇ ਦਿੱਤਾ ਮੀਟਿੰਗ ਦਾ। ਤਾਂ ਅੱਜ ਕਿਸਾਨਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੋਣ ਜਾ ਰਹੀ ਆ। ਇਸ ਮੀਟਿੰਗ ਦੇ ਵਿੱਚ ਕਿਸ ਤਰੀਕੇ ਦਾ ਸਿੱਟਾ ਨਿਕਲਦਾ, ਕਿਉਂਕਿ ਹਲੇ ਦੋ ਦਿਨ ਪਹਿਲਾਂ ਹੀ ਕਿਸਾਨਾਂ ਦੇ ਨਾਲ ਜੋ ਕੁਝ ਹੋਇਆ ਉਹ ਕੋਈ ਭੁੱਲਿਆ ਨਹੀਂ ਆ। ਦੂਜੇ ਪਾਸੇ ਕਿਸਾਨ ਸੰਯੁਕਤ ਕਿਸਾਨ ਮੋਰਚਾ, ਹਾਲਾਂਕਿ ਇਹਨਾਂ ਦੇ ਵੱਲੋਂ ਮੋਰਚਾ ਨਹੀਂ ਸੀ ਲਗਾਇਆ, ਹਾਲਾਂਕਿ ਇਹਨਾਂ ਦੇ ਵੱਲੋਂ ਜੋ ਮੋਰਚੇ ਚੱਲ ਰਹੇ ਸੀ ਦੋਵੇਂ ਬਾਰਡਰਾਂ ਦੇ ਉੱਤੇ ਉਸ ਦੇ ਵਿੱਚ ਕੋਈ ਸਮਰਥਨ ਨਹੀਂ ਸੀ ਦਿੱਤਾ। ਇਹਨਾਂ ਦੇ ਸਮਰਥਨ ਦੇ ਲਈ ਵੀ ਹਲੇ ਮੀਟਿੰਗਾਂ ਆਪਸ ਦੇ ਵਿੱਚ ਚੱਲ ਰਹੀਆਂ ਸੀ, ਆਪਸ ਦੇ ਵਿੱਚ ਦਾਲ ਨਹੀਂ ਸੀ ਗਲੀ। ਪਰ ਹੁਣ ਪੰਜਾਬ ਸਰਕਾਰ ਨੇ ਦੋਵੇਂ ਮੋਰਚੇ ਜਿਹੜੇ ਖਾਲੀ ਕਰਵਾ ਦਿੱਤੇ ਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਨੂੰ ਮੀਟਿੰਗ ਦਾ ਸੱਦਾ ਦੇ ਦਿੱਤਾ। ਅੱਜ ਅਹਿਮ ਮੀਟਿੰਗ ਹੋਣ ਵਾਲੀ ਆ, ਅੱਜ ਦੀ ਮੀਟਿੰਗ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਦੀ ਮੀਟਿੰਗ ਦੇ ਵਿੱਚ ਇਹ ਤੈਅ ਹੋ ਜਾਵੇਗਾ ਕਿ ਆਖਰ ਜੋ ਕਿਸਾਨ ਮੰਗਾਂ ਨੂੰ ਲੈ ਕੇ ਬੈਠੇ ਸੀ ਉਹਨਾਂ ਦੇ ਨਾਲ ਜੋ ਕੁਝ ਕੀਤਾ, ਕਿ ਸੰਯੁਕਤ ਕਿਸਾਨ ਮੋਰਚਾ ਆਵਾਜ਼ ਚੱਕਦਾ, ਕਿ ਸੰਯੁਕਤ ਕਿਸਾਨ ਮੋਰਚਾ ਵਿਰੋਧ ਮਾਰਚ ਤਾਂ ਕਰਨ ਜਾ ਰਿਹਾ, ਪਰ ਕੀ ਅੱਜ ਦੀ ਮੀਟਿੰਗ ਦੇ ਵਿੱਚ ਜਾਣਗੇ ਜਾਂ ਨਹੀਂ ਜਾਣਗੇ, ਜਾਂ ਫਿਰ ਮੀਟਿੰਗ ਤੋਂ ਭਰੋਸਾ ਵੀ ਉੱਠ ਸਕਦਾ। ਜਿਸ ਤਰੀਕੇ ਦੇ ਨਾਲ ਪਿਛਲੀ ਮੀਟਿੰਗ ਹੋਈ ਸੀ ਕਿਸਾਨਾਂ ਦੀ ਜੋ ਗੈਰ ਰਾਜਨੀਤਿਕ, ਜਿਸ ਦੇ ਵਿੱਚ ਚੌਦਾਂ ਕਿਸਾਨ ਖਨੌਰੀ ਬਾਰਡਰ ਤੋਂ, ਚੌਦਾਂ ਕਿਸਾਨ ਸ਼ੰਭੂ ਬਾਰਡਰ ਤੋਂ ਪਹੁੰਚੇ ਸੀ, ਉਸ ਦੇ ਵਿੱਚ ਕੇਂਦਰ ਦੇ ਮੰਤਰੀ ਵੀ ਸੀ। ਮੀਟਿੰਗ ਹੋਈ, ਬੜੇ ਸੁਖਾਲੇ ਢੰਗ ਦੇ ਵਿੱਚ ਮੀਟਿੰਗ ਹੋਈ, ਬਾਹਰ ਆ ਕੇ ਪ੍ਰੈਸ ਕਾਨਫਰੰਸ ਵੀ ਹੋਈ, ਕਹਿੰਦੇ ਵਧੀਆ ਮੀਟਿੰਗ ਹੋਈ, ਅਗਲੀ ਮੀਟਿੰਗ ਕਹਿੰਦੇ ਚਾਰ ਮਈ ਦੀ ਰੱਖ ਲਈ ਆ। ਪਰ ਜਿਉਂ ਹੀ ਕਿਸਾਨ ਜਿਹੜੇ ਨੇ ਆਪਣੇ ਆਪਣੇ ਬਾਰਡਰਾਂ ਦੇ ਉੱਤੇ ਨੂੰ ਜਾਣ ਲੱਗਦੇ ਨੇ, ਪੁਲਿਸ ਦੀਆਂ ਗੱਡੀਆਂ ਘੇਰਾ ਪਾ ਕੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲੈਂਦੇ ਨੇ। ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਉਹਨਾਂ ਨੂੰ Patiala Bahadurgarh commando training centre ਦੇ ਵਿੱਚ ਰੱਖ ਲਿਆ ਜਾਂਦਾ ਤੇ ਦੇਰ ਰਾਤ ਦੋ ਵਜੇ ਉਹਨਾਂ ਨੂੰ ਫਿਰ ਪਟਿਆਲਾ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ। ਡੱਲੇਵਾਲ ਨੂੰ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ। ਹਾਲਾਂਕਿ ਡੱਲੇਵਾਲ ਨੇ ਜਿਹੜੇ ਉੱਥੇ ਵੀ ਭੁੱਖ ਹੜਤਾਲ ਜਾਰੀ ਰੱਖੀ ਆ, ਤਾਂ ਉਹ ਪਾਣੀ ਤੱਕ ਵੀ ਪੀਣ ਤੋਂ ਮਨਾ ਕਰ ਰਹੇ ਨੇ। ਡੱਲੇਵਾਲ ਨੇ ਪਾਣੀ ਤੱਕ ਪੀਣ ਤੋਂ ਮਨਾ ਕਰ ਦਿੱਤਾ। ਪਰ ਅੱਜ ਦੀ ਜੋ ਮੀਟਿੰਗ ਆ ਕਿਸਾਨਾਂ ਦੀ ਪੰਜਾਬ ਸਰਕਾਰ ਦੇ ਨਾਲ, ਉਸ ਮੀਟਿੰਗ ਦੇ ਉੱਤੇ ਸਭ ਦੀਆਂ ਨਜ਼ਰਾਂ ਇਸ ਕਰਕੇ ਰਹਿਣਗੀਆਂ ਕਿਉਂਕਿ ਉਹੀ ਸੰਯੁਕਤ ਕਿਸਾਨ ਮੋਰਚਾ ਜੋ ਪੰਜ ਮਾਰਚ ਨੂੰ ਚੰਡੀਗੜ੍ਹ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਇਹਨਾਂ ਦੇ ਘਰਾਂ ਦੇ ਅੰਦਰ ਪੁਲਿਸ ਬੈਠ ਗਈ, ਰਸਤੇ ਦੇ ਵਿੱਚ ਜਾਂਦਿਆਂ ਨੂੰ ਟਰਾਲੀਆਂ ਟਰੈਕਟਰ ਜ਼ਬਤ ਕਰ ਲਏ, ਰਸਤੇ ਦੇ ਵਿੱਚ ਇਹਨਾਂ ਨੂੰ ਨਾਕੇ ਲਾ ਕੇ ਪੁਲਿਸ ਨੇ ਰੋਕ ਲਿਆ, ਤਾਂ ਚੰਡੀਗੜ੍ਹ ਵੀ ਨਹੀਂ ਜਾਣ ਦਿੱਤਾ। ਸੰਯੁਕਤ ਕਿਸਾਨ ਮੋਰਚੇ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਜਾ ਗਿਆ, ਗੈਰ ਰਾਜਨੀਤਿਕ ਮੋਰਚੇ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ। ਤਾਂ ਇਸ ਤਰੀਕੇ ਦੇ ਨਾਲ ਜੇਕਰ ਸਾਰੀਆਂ ਜਥੇਬੰਦੀਆਂ ਇੱਕ ਹੁੰਦੀਆਂ ਤਾਂ ਸ਼ਾਇਦ ਇਹ ਕਿਸਾਨ ਦਿੱਲੀ ਵੀ ਜਾਂਦੇ, ਤਾਂ ਸ਼ਾਇਦ ਅੱਜ ਇਹ ਕੁਝ ਨਾ ਹੁੰਦਾ, ਕਿਉਂਕਿ ਏਕੇ ਦੇ ਵਿੱਚ ਬਲ ਹੁੰਦਾ ਤਾਂ ਏਕਾ ਨਜ਼ਰ ਨਹੀਂ ਆਇਆ ਕਿਸਾਨਾਂ ਦਾ। ਇਹੀ ਗੱਲ ਕਿਸਾਨ ਕਹਿ ਰਹੇ ਨੇ ਕਿ ਇੱਥੇ ਬਹੁਤ ਵੱਡੀ ਘਾਟ ਇਹੀ ਰਹੀ ਆ ਕਿ ਏਕਾ ਨਹੀਂ ਸੀ, ਇਸ ਕਰਕੇ ਇਹ ਮੋਰਚੇ ਦੋਵੇਂ ਜਿਹੜੇ ਨੇ ਚੱਕੇ ਗਏ ਨੇ। ਤਾਂ ਹੁਣ ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਅਪਡੇਟ ਸਾਂਝੀ ਕਰਾਂਗੇ।